ਇੱਕ ਰਾਜਾ ਬੈਠਾ ਵਾ ਸਿਰ ਸੁੱਟ ਕੇ, ਰਾਜਾ ਬੜਾ ਪਰੇਸ਼ਾਨ। ਉਹਦੇ ਕੋਲ ਚੱਲ ਕੇ ਆਇਆ ਉਹਦਾ ਵਜ਼ੀਰ, ਉਹਦਾ ਨਾਮ ਆ ਚਤਰਦਾਸ ਪੰਡਤ। ਸਾਡੀ ਕੌਮ ਨੂੰ ਚਤਰੂ ਕਹਿੰਦੀ ਆ, ਸੁਣੀ ਜਾਇਓ। ਪੰਡਤ ਆ ਕੇ ਆਪਣੇ ਰਾਜੇ ਨੂੰ ਕਹਿੰਦਾ, ਰਾਜਾ ਸਾਹਿਬ ਕੀ ਗੱਲ ਆ, ਬੜੇ ਪਰੇਸ਼ਾਨ ਜਾਪਦੇ ਹੋ? ਰਾਜਾ ਮੱਥੇ ਤੇ ਹੱਥ ਮਾਰ ਕੇ ਕਹਿੰਦਾ, ਹੋਵਾਂ ਨਾ ਤੇ ਕੀ ਕਰਾਂ? ਕਹਿੰਦਾ ਹੋਇਆ ਕੀ? ਕਹਿੰਦਾ ਅੱਜ ਆਨੰਦਪੁਰ ਗਿਆ ਹਾਂ ਦਸਵੇਂ ਗੁਰੂ ਨੂੰ ਮਿਲਣ ਵਾਸਤੇ। ਕਹਿੰਦਾ ਫਿਰ ਤੇ ਖੁਸ਼ ਹੋ ਵੀ ਦਸਵੇਂ ਗੁਰੂ ਨੂੰ ਮਿਲ ਕੇ ਆਇਆ। ਕਹਿੰਦਾ ਕਾਹਦਾ ਖੁਸ਼ ਹੋਵਾਂ, ਅਸੀਂ ਤਾਂ ਸਿਰਫ ਟੱਲੀਆਂ ਹੀ ਕੁਝ ਆ ਛੱਡੀਆਂ। ਉਹ ਜਿਹੜੀਆਂ ਚੀਜ਼ਾਂ ਮੈਂ ਸਤਾਰਾਂ ਅਠਾਰਾਂ ਸਾਲਾਂ ਦੇ ਗੁਰੂ ਦੇ ਡੇਰੇ 'ਚ ਵੇਖੀਆਂ, ਉਹ ਚੀਜ਼ਾਂ ਸਾਡੇ ਵੱਡਿਆਂ ਵੀ ਅੱਜ ਤੱਕ ਨਹੀਂ ਵੇਖੀਆਂ। ਪੰਡਤ ਕਹਿੰਦਾ ਕੀ ਵੇਖ ਆਇਆ? ਰਾਜਾ ਕਹਿੰਦਾ ਮੈਂ ਜਾਂਦਿਆਂ ਜਦੋਂ ਗੁਰੂ ਦੇ ਲਾਗੇ ਬੈਠਾ, ਗੁਰੂ ਦੇ ਸੀਸ ਉੱਤੇ ਇੱਕ ਚਾਨਣੀ ਸ਼ੋਭਾ ਪਾਉਂਦੀ ਆ ਜਿਹੜੀ ਪਸ਼ਮੀਨੇ ਦੀ ਬਣੀ ਆ, ਢਾਈ ਲੱਖ ਰੁਪਈਏ ਦੀ ਚਾਨਣੀ ਮੈਂ ਗੁਰੂ ਦੇ ਸੀਸ ਤੇ ਵੇਖੀ ਆ। ਕਹਿੰਦਾ ਫਿਰ ਮੈਂ ਸਾਹਮਣੇ ਝਾਤੀ ਮਾਰੀ, ਕਿਤੇ ਨੀਲਾ ਘੋੜਾ ਬੱਝਾ, ਕਿਤੇ ਪ੍ਰਸਾਦੀ ਹਾਥੀ ਬੱਝਾ, ਕਿਤੇ ਪੰਜ ਕਲਾ ਸ਼ਸਤਰ ਆ, ਕਿਤੇ ਦੇਵਤੇ ਬੈਠੇ ਆ, ਕਿਤੇ ਸਮਾਧੀਆਂ ਲਾ ਕੇ ਸੰਤ ਬੈਠੇ ਆ, ਕਿਤੇ ਸੂਰਮੇ ਬੈਠੇ ਆ। ਤੇ ਜੇ ਮੈਂ ਗੁਰੂ ਦੇ ਪੈਰਾਂ ਵੱਲ ਵੇਖਿਆ ਨਾ, ਤੇ ਗੁਰੂ ਜਿਹੜੀ ਚੌਂਕੀ ਤੇ ਪੈਰ ਰੱਖ ਕੇ ਬੈਠਾ ਉਹ ਚੰਦਨ ਦੀ ਬਣੀ ਆ ਤੇ ਡੇਢ ਲੱਖ ਰੁਪਈਏ ਦੀ ਆ। ਵਜ਼ੀਰ ਕਹਿੰਦਾ ਦੁਖੀ ਕਿਉਂ ਆ? ਰਾਜਾ ਕਹਿੰਦਾ ਮੈਨੂੰ ਸਾਰੀਆਂ ਚੀਜ਼ਾਂ ਸਾਡੇ ਘਰ ਚਾਹੀਦੀਆਂ ਵਾ। ਵੇਖਿਆ ਕਈ ਵਾਰੀ ਈਰਖਾਲੂ ਜਿਹਾ ਬੰਦਾ ਤੁਹਾਡੇ ਘਰ ਆ ਜੇ ਨਾ, ਆਪਣੇ ਵੀ ਆ ਜੇ, ਜਿਹਦੇ ਬੰਦਾ ਆਵੇ ਸਾਫ਼ ਨੀਤ ਵਾਲਾ ਤੁਹਾਡੇ ਘਰ, ਉਹ ਤੁਹਾਡੇ ਘਰ 'ਚ ਚੀਜ਼ਾਂ ਵੇਖੂਗਾ ਪਈਆਂ ਵੀ ਆਹ ਉਹ ਰੱਖਿਆ, ਆਹ ਰੱਖਿਆ, ਫਿਰ ਉਹ ਸਲਾਹ ਕਰਦਾ ਤੁਹਾਡੇ ਨਾਲ, ਕਿੱਥੋਂ ਲਿਆਂਦੀ ਯਾਰ, ਕਿਹੜੀ ਮਾਰਕੀਟ ਚੋਂ ਲਿਆਂਦੀ, ਸਾਨੂੰ ਵੀ ਦੱਸੀ, ਅਸੀਂ ਪੈਸੇ ਜੋੜ ਕੇ ਤੇ ਅਸੀਂ ਵੀ ਇਹੋ ਜਿਹਾ ਪੱਥਰ ਲਵਾਉਣਾ, ਅਸੀਂ ਸੋਫਾ ਵੀ ਇਹੋ ਜਿਹਾ ਹੀ ਲਿਆਉਣਾ। ਤੇ ਜੇ ਹੋਇਆ ਨਿਕੰਮਾ ਬੰਦਾ ਤੇ ਫਿਰ ਉਹ ਮਨ 'ਚ ਸੋਚਦਾ ਵੀ ਸਾਡੇ ਕੋਲ ਤੇ ਲਈਆਂ ਨਹੀਂ ਜਾਣੀਆਂ, ਰੱਬਾ ਰਵੇ ਇਹਨਾਂ ਦੇ ਘਰ ਵੀ ਕੱਖ ਨਾ, ਖਤਮ ਇਹਨਾਂ ਦੇ ਘਰ ਚੋਂ ਵੀ ਹੋ ਜਾਣ। ਅਤੀ ਸਤਿਕਾਰਯੋਗ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਆਏ ਨੇ। ਮੈਂ ਹਾਰਦਿਕ ਤੌਰ ਤੇ ਜੀ ਆਇਆਂ ਆਖਦਾ ਮਹਾਂਪੁਰਖਾਂ ਨੂੰ। ਰਾਜਾ ਕਹਿੰਦਾ ਪੰਡਤ ਜੀ ਉਹ ਚੀਜ਼ਾਂ ਇੱਥੇ ਚਾਹੀਦੀਆਂ, ਮੈਨੂੰ ਨਹੀਂ ਪਤਾ ਉਹ ਬਾਬੇ ਮਾਲਾ ਫੇਰਨ ਵਾਲੇ, ਮਾਂਹ ਦੀ ਦਾਲ ਛਕਣੀ, ਕੜਾਹ ਪ੍ਰਸ਼ਾਦ ਛਕਣਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਕੀ ਲੋੜ ਆ? ਜਿੱਦਾਂ ਸਾਡੇ ਜੋ ਇੱਥੇ ਕਰ ਦਿੰਦੇ, ਬਾਬੇ ਨੂੰ ਗੱਡੀ ਦੀ ਕੀ ਲੋੜ ਆ ਭਲਾ, ਤੇ ਬਾਬਾ ਉਦਾਂ ਹੀ ਘੱਟਾ ਪੈਰਾਂ ਤੇ ਪਵਾ ਛੱਡੇ ਸਾਰੀ ਉਮਰ।
ਜੋ ਲਾਹਣੀ ਬੰਦਾ, ਜੋ ਚਿੱਟਾ ਵੇਚਣ ਵਾਲਾ ਉਹ ਵੱਡੀ ਗੱਡੀ ਰੱਖੇ, ਤੇ ਜੋ ਗੁਰੂ ਦੀ ਗੱਲ ਕਰਨ ਵਾਲਾ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਦੇ ਕੋਲ ਬਹਿਣ ਵਾਲਾ ਬੰਦਾ ਉਹ ਉਦਾਂ ਹੀ ਸਾਰੀ ਉਮਰ ਕੱਢ ਦੇ। ਬੜੇ ਲੋਕੀ ਖੁਸ਼ ਹੁੰਦੇ ਜੇ ਵੀ ਜੇ ਟੁੱਟਾ ਸਾਈਕਲ ਹੋਵੇ ਨਾ ਗੁਰਦੁਆਰੇ ਦੇ ਭਾਈ ਕੋ, ਮੋਟਰਸਾਈਕਲ ਦਾ ਮਗਰਾੜ ਅਗਲਾ ਟੁੱਟਾ ਹੋਵੇ ਜਾਂ ਪਿਛਲਾ ਟੁੱਟਾ ਹੋਵੇ, ਬੱਤੀ ਜਗਦੀ ਬੁਝਦੀ ਫਿਰੇ, ਤੇ ਫਿਰ ਆਖਣਗੇ ਬਾਬਾ ਬੜਾ ਹੀ ਚੰਗਾ ਹੀ ਹਨਾ, ਸਾਰਾ ਸਾਨੂੰ ਦੇਈ ਜਾਂਦਾ ਹੀ। ਤੇ ਜੇ ਬਾਬੇ ਨੇ ਕਢਾ ਲਿਆ ਨਵਾਂ ਤੇ ਮੀਟਿੰਗ ਬੈਠੀ ਜਾਣ ਆਨੇ ਬਹਾਨੇ ਵਿਸਾਖੀ ਦੇ ਉੱਤੇ, ਇਹਨੂੰ ਪੁੱਛੋ ਵੀ ਇਕੱਠਾ ਕਿੱਥੋਂ ਕਰਨ ਡਿਆ ਮਾਲ ਮੱਤਾ ਇਹਦਾ। ਤੇ ਜੇ ਇਹਦੇ ਗੁਰਦੁਆਰੇ ਦੇ ਭਾਈ ਨੇ ਪਿੰਡ 'ਚ ਹੀ ਪਲਾਟ ਲੈ ਲਿਆ, ਸ਼ਹਿਰ 'ਚ ਹੀ ਪਲਾਟ ਲੈ ਕੇ ਲਾਗੇ ਬੰਨੇ ਘਰ ਪਾ ਲਿਆ, ਤੇ ਛੇ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਬਿਸਤਰਾ ਨਾ ਗੋਲ ਕਰਾਤਾ ਕਮੇਟੀ ਨੇ, ਤੇ ਫੇਰ ਆਖਿਓ ਵੀ ਸਾਡੇ ਕੋਲ ਤੇ ਬਣਿਆ ਕੱਖ ਨਹੀਂ, ਇਹ ਬਰਾਬਰ ਦਾ ਘਰ ਪਾਈ ਫਿਰਦਾ ਸਾਡੇ। ਇਹ ਹੁੰਦਾ ਕਈਆਂ ਲੋਕਾਂ ਦੀ ਮੈਂਟੈਲਿਟੀ ਹੈ। ਤੁਹਾਡੇ ਚੋਂ ਬੜੇ ਬੜੇ ਦਾਨੀ ਬੈਠੇ ਆ ਜਿਹੜੇ ਗੁਰੂ ਦੀ ਸੇਵਾ ਕਰਨ ਵਾਲਿਆਂ ਦੀ ਬਹੁਤ ਸੇਵਾ ਕਰਦੇ ਆ, ਪਰ ਮੇਰੇ ਵਰਗੇ ਈਰਖਾ ਕਰਨ ਵਾਲੇ ਵੀ ਬਹੁਤ ਬੈਠੇ ਆ। ਹੁਣ ਰਾਜਾ ਕਹਿੰਦਾ ਵੀ ਉਹ ਸਾਧ ਬਾਬੇ, ਉਹਨਾਂ ਦੇ ਕੋਲ ਢਾਈ ਲੱਖ ਦੀ ਪਸ਼ਮੀਨੇ ਦੀ ਚਾਨਣੀ, ਉਹਨਾਂ ਕੋਲ ਚੰਦਨ ਦੀ ਚੌਂਕੀ, ਉਹਨਾਂ ਕੋਲ ਨੀਲਾ ਘੋੜਾ, ਉਹਨਾਂ ਕੋਲ ਪੰਜ ਕਲਾ ਸ਼ਸਤਰ, ਤੇ ਸਾਹਮਣੇ ਬੈਠਾ ਪੰਡਤ ਚਤਰੂ ਕਹਿੰਦਾ ਰਾਜਾ ਸਾਹਿਬ ਦੁਖੀ ਨਾ ਹੋ, ਚੀਜ਼ਾਂ ਮੈਂ ਲਿਆ ਦੇਣਾ ਤੈਨੂੰ। ਰਾਜਾ ਕਹਿੰਦਾ ਲਿਆ ਸਕਦਾ? ਕਹਿੰਦਾ ਬਹਾਨਾ ਚਾਹੀਦਾ ਚੀਜ਼ਾਂ ਲਿਆਉਣ ਲਈ। ਕਹਿੰਦਾ ਕੀ? ਕਹਿੰਦਾ ਤੇਰੇ ਮੁੰਡੇ ਦਾ ਵਿਆਹ ਆਇਆ, ਆਨਾ ਬਹਾਨਾ ਮਾਰ ਕੇ ਤੇ ਗੁਰੂ ਦੇ ਕੋਲੋਂ ਚੀਜ਼ਾਂ ਲੈ ਆਉਨੇ ਆ। ਤੇ ਰਾਜਾ ਕਹਿੰਦਾ ਲੈ ਆਵੇਂਗਾ ਤਾਂ ਦੇਣੀਆਂ ਵੀ ਪੈਣੀਆਂ। ਤੇ ਪੰਡਤ ਚਤਰੂ ਬੋਦੀ ਨੂੰ ਹੱਥ 'ਚ ਫੜ ਕੇ ਕਹਿੰਦਾ ਵੀ ਲੈ ਤੇ ਮੈਂ ਆਉਂਗਾ, ਮੁੱਕਰ ਤੂੰ ਜਾਈਂ। ਵੀ ਸਾਰੇ ਤਰੀਕੇ ਮੈਂ ਥੋੜਾ ਦੱਸਣੇ, ਚੀਜ਼ਾਂ ਲਿਆ ਮੈਂ ਦੇਣਾ, ਮੁੱਕਰ ਤੂੰ ਜਾਈਂ। ਅਗਲਾ ਦਿਨ ਹੋਇਆ, ਪੰਡਤ ਚਤਰੂ ਨੇ ਪੰਦਰਾਂ ਵੀਹ ਬੰਦੇ ਲਏ ਡਾਂਗਾ ਵਾਲੇ। ਰਾਜਾ ਕਹਿੰਦਾ ਇਹ ਕਰਨੇ? ਕਹਿੰਦਾ ਸਮਾਨ ਨਹੀਂ ਲੈ ਕੇ ਆਉਣਾ ਗੁਰੂ ਦੇ ਦਰਬਾਰ ਚੋਂ, ਅਵਲ ਤੇ ਚੁੱਕ ਲਿਆਉਣਾ, ਤੇ ਜੇ ਨਾ ਮੰਨਿਆ ਤੇ ਡਾਂਗ ਸੋਟਾ ਤੇ ਹੈਗਾ ਹੀ ਆ, ਖੜਕਾ ਕੇ ਤੇ ਗੁਰੂ ਕੋਲੋਂ ਚੀਜ਼ਾਂ ਲੈਣੀਆਂ। ਗੁਰੂ ਦੇ ਬੰਦੇ ਕਿੰਨੇ ਕੁ ਤਗੜੇ, ਸਾਡੇ ਨਾਲ ਥੋੜ੍ਹਾ ਲੜ ਲੈਣਗੇ। ਪੰਡਤ ਚਤਰੂ ਆ ਗਿਆ, ਇਦਾਂ ਮਹਾਰਾਜ ਦਾ ਦਰਬਾਰ ਲੱਗਾ, ਤੁਰਿਆ ਆਵੇ ਤੁਰਿਆ ਆਵੇ, ਮਹਾਰਾਜ ਨੂੰ ਆ ਕੇ ਮੱਥਾ ਟੇਕਿਆ। ਮਹਾਰਾਜ ਕਹਿੰਦੇ ਪੰਡਤ ਜੀ ਜੀ ਆਇਆਂ ਨੂੰ, ਜਲ ਪਾਣੀ ਛਕੋ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰੀਏ। ਤੇ ਪੰਡਤ ਚਤਰੂ ਹੀ ਮੀਸਣਾ ਹੁੰਦੀ ਇਹੋ ਜਿਹੀ ਕੈਟਾਗਰੀ ਵੀ ਬਹੁਤ, ਵੀ ਗੱਲ ਦਾ ਪਤਾ ਨਹੀਂ ਲੱਗਣਾ ਵੀ ਗੱਲ ਸ਼ੁਰੂ ਕਿਹੜੀ ਕਰਨ ਲੱਗਾ। ਪੰਡਤ ਚਤਰੂ ਮੀਸਣਾ ਜਾਂ ਬਣ ਕੇ ਕਹਿੰਦਾ ਮਹਾਰਾਜ ਤੁਹਾਡਾ ਮੁੱਖ ਵੇਖਿਆ ਹੀ ਭੁੱਖ ਲੱਥ ਗਈ ਆ। ਉਹਨੂੰ ਕੀ ਪਤਾ ਵੀ ਮੈਂ ਜਿਹਨੂੰ ਛਲ ਨੂੰ ਫਿਰਦਾ ਉਹ ਵੀ ਰਾਜਨੀਤੀ ਦਾ ਘਰਾਟੀਆ ਹੀ ਬੈਠਾ ਅਗਲੇ ਬੰਨੇ ਗੁਰੂ ਦਸਵੇਂ ਪਾਤਸ਼ਾਹ। ਇੱਕ ਚੀਜ਼ ਕਵਾਂ, ਜਿਹੜੇ ਬੰਦੇ ਨੂੰ ਤੁਹਾਡੇ ਨਾਲ ਕੰਮ ਪੈਣ ਵਾਲਾ ਵਾ, ਉਹ ਇੱਕ ਦੋ ਦਿਨ ਪਹਿਲਾਂ ਤੁਹਾਡੀਆਂ ਸਿਫਤਾਂ ਜ਼ਰੂਰ ਸ਼ੁਰੂ ਕਰੂਗਾ, ਜਿੰਨੇ ਤੁਹਾਨੂੰ ਕਦੀ ਨਹੀਂ ਨਾ ਕਵਾਇਆ ਜ਼ਿੰਦਗੀ 'ਚ। ਜਿੱਦਣ ਉਹ ਤੁਹਾਡੀ ਸਿਫਤ ਕਰਨੀ ਸ਼ੁਰੂ ਕਰ ਦੇਣਾ, ਭਾਈਆ ਬਹੁਤ ਵਧੀਆ ਤੂੰ, ਭਾਈਆ ਤੇਰਾ ਸੁਭਾਅ ਬੜਾ ਚੰਗਾ, ਭੈਣ ਨੂੰ ਫੋਨ ਆਉਣ ਲੱਗ ਪਵੇ ਨਾ ਚਾਣ ਚੱਕ ਕਿਸੇ ਦਾ, ਤੇ ਭਾਈ ਇਹਨੂੰ ਸਮਝ ਜਾਣਾ ਚਾਹੀਦਾ ਵੀ ਕੰਮ ਪੈਣ ਹੀ ਵਾਲਾ ਵਾ, ਗਰਜ ਪੂਰੀ ਕਰਨੀ ਪੈਣੀ ਆ, ਇਹ ਵੰਗਾਰ ਪੈਣ ਹੀ ਵਾਲੀ ਆ ਕੋਈ ਨਾ ਕੋਈ। ਇਹ ਤਰੀਕਾ ਹੁੰਦਾ ਵਾ ਵੀ ਅਗਲੇ ਨੂੰ ਪਲੋਸ ਲੋ, ਤੇ ਮੁੜ ਕੇ ਕੰਮ ਦੱਸੋ। ਤੇ ਪੰਡਤ ਚਤਰੂ ਨੇ ਵੇਖਿਆ ਵੀ ਗੁਰੂ ਦੀ ਤੇ ਉਮਰ ਹੀ ਬੜੀ ਛੋਟੀ, ਅਠਾਰਾਂ ਕੁ ਸਾਲਾਂ ਦਾ ਮੁੰਡਾ, ਮੁੱਛਾਂ ਅਜੇ ਆਈਆਂ ਨਹੀਂ, ਦਾੜਾ ਅਜੇ ਆਇਆ ਨਹੀਂ, ਤੇ ਏਡਾ ਸੋਹਣਾ ਜਵਾਨ ਦੋ ਪਲੋਸਵੀਆਂ ਜਿਹੀਆਂ ਗੱਲਾਂ ਕੀਤੀਆਂ ਤੇ ਇਹਨੇ ਚੀਜ਼ਾਂ ਚੁੱਕ ਕੇ ਮੈਨੂੰ ਫੜਾ ਦੇਣੀਆਂ। ਮਹਾਰਾਜ ਕਹਿੰਦੇ ਪੰਡਤ ਜੀ ਮੁੱਦੇ ਦੀ ਗੱਲ ਕਰੀਏ, ਭੁੱਖ ਤੇ ਸਾਨੂੰ ਪਤਾ, ਸਾਨੂੰ ਵੇਖ ਕੇ ਜਿਹੜੀ ਤੇਰੀ ਲੱਥੀ ਆ ਸਾਨੂੰ ਪਤਾ ਸਾਰੀ ਗੱਲ ਦਾ। ਮੁੱਦੇ ਦੀ ਗੱਲ ਕਹਿੰਦਾ, ਮੁੱਦੇ ਦੀ ਗੱਲ ਇਹ ਆ ਕਿ ਵੱਡੇ ਰਾਜੇ ਭੀਮ ਚੰਦ ਦੇ ਮੁੰਡੇ ਦਾ ਵਿਆਹ ਵਾ। ਮਹਾਰਾਜ ਕਹਿੰਦੇ ਵਧਾਈ ਸਾਡੇ ਵੱਲੋਂ ਪਹਿਲਾਂ ਚੱਕ। ਮਹਾਰਾਜ ਮੁੰਡਾ ਜਿੱਦ ਜੀ ਬੜੀ ਕਰਦਾ। ਮਹਾਰਾਜ ਕਹਿੰਦੇ ਕਾਹਦੀ? ਵੀ ਕੁੜੀ ਵਿਆਹੁਣ ਜਾਣਾ ਤੇ ਨੀਲੇ ਘੋੜੇ ਤੇ ਬਹਿ ਕੇ ਜਾਣਾ। ਤੇ ਮਹਾਰਾਜ ਅਸੀਂ ਤੇ ਨੀਲਾ ਘੋੜਾ ਕਦੀ ਵੇਖਿਆ ਨਹੀਂ, ਨੀਲਾ ਘੋੜਾ ਤੁਹਾਡੇ ਘਰ ਹੀ ਆ ਤੇ ਆਹ ਨੀਲਾ ਘੋੜਾ ਦਿਓ ਹਫ਼ਤਾ ਖੰਡ ਸਾਨੂੰ। ਮਹਾਰਾਜ ਕਹਿੰਦੇ ਹੋਰ? ਮਹਾਰਾਜ ਮੁੰਡੇ ਦਾ ਇੱਕ ਮਨ ਹੋ ਰਿਹਾ ਵੀ ਰਿਸ਼ਤੇਦਾਰ ਬੜੇ ਆਉਣੇ ਆ ਤੇ ਹਾਥੀ ਚਾਹੀਦਾ ਪ੍ਰਸਾਦੀ, ਕਾਲਾ ਰੰਗ ਤੇ ਚਿੱਟੀ ਉਹਦੀ ਸੁੰਡ ਤੇ ਪੂਛ ਹੋਵੇ। ਮਹਾਰਾਜ ਅਸੀਂ ਪ੍ਰਸਾਦੀ ਹਾਥੀ ਕਿੱਥੇ ਰੱਖਣਾ, ਆ ਪ੍ਰਸਾਦੀ ਹਾਥੀ ਤੁਹਾਡੇ ਕੋਲ ਹੈਗਾ, ਇਹ ਵੀ ਦੇ ਦਿਓ ਇੱਕ। ਮਹਾਰਾਜ ਕਹਿੰਦੇ ਹੋਰ? ਮਹਾਰਾਜ ਜਿਹੜੀ ਚਾਨਣੀ ਲਾਈ ਆ ਨਾ ਢਾਈ ਲੱਖ ਦੀ ਪਸ਼ਮੀਨੇ ਦੀ ਚਾਨਣੀ, ਕਾਬਲ ਦੀ ਸੰਗਤ ਨੇ ਲਿਆਂਦੀ ਸੀ। ਮਹਾਰਾਜ ਚਾਨਣੀ ਵੀ ਦੇ ਦਿਓ, ਮੁੰਡਾ ਜਿੱਦ ਜੀ ਕਰਦਾ ਵੀ ਟੌਰ ਬਣੇ ਰਿਸ਼ਤੇਦਾਰੀ 'ਚ। ਮਹਾਰਾਜ ਕਹਿੰਦੇ ਹੋਰ? ਤੇ ਪੰਡਤ ਚਲਾਕ ਬੰਨ ਪੈ ਗਿਆ, ਕਹਿੰਦਾ ਜਿਹੜੀ ਫੱਟੀ ਜਿਹਦੇ ਪੈਰ ਰੱਖੇ ਆ ਨਾ ਸੋਹਣੀ ਬੜੀ ਲੱਗਣ ਡਈ ਆ, ਆ ਵੀ ਦੇ ਦੇ। ਮਹਾਰਾਜ ਕਹਿੰਦੇ ਦਿੱਤੀਆਂ, ਘੋੜਾ ਵੀ ਦਿੱਤਾ, ਹਾਥੀ ਵੀ ਦਿੱਤੇ, ਚੰਦਨ ਦੀ ਚੌਂਕੀ ਦਿੱਤੀ, ਚਾਨਣੀ ਦਿੱਤੀ, ਫਿਰ ਮੋੜੂ ਕੌਣ? ਦੇ ਦਿੰਨੇ ਆ, ਮੋੜੂ ਕੌਣ? ਤੇ ਪੰਡਤ ਆਵਾਜ਼ ਮਾਰ ਕੇ ਕਹਿੰਦਾ ਮਹਾਰਾਜ ਜਿੱਦਾਂ ਖੜਨੀਆਂ ਉਦਾਂ ਹੀ ਮੋੜ ਜਾਣੀਆਂ। ਮਹਾਰਾਜ ਕਹਿੰਦਾ ਪੰਡਤਾ ਹਾਂ ਗੱਲ ਤੇਰੀ ਸਾਨੂੰ ਮਾਸਾ ਚੰਗੀ ਨਹੀਂ ਲੱਗੀ, ਮੋੜਨੀਆਂ ਤਾਂ ਤੂੰ ਜਿਹੜੀਆਂ ਹੈਗੀਆਂ ਸਾਨੂੰ ਪਤਾ, ਤੂੰ ਰਾਜੇ ਨੂੰ ਕਹਿ ਕੇ ਨਹੀਂ ਆਇਆ ਕਿ ਮੈਂ ਲੈ ਆਉਣਾ, ਮੁੱਕਰ ਤੁਸੀਂ ਜਾਇਓ। ਤੇ ਪੰਡਤ ਯਕਦਮ ਹੀ ਉੱਠ ਕੇ ਖਲੋ ਗਿਆ, ਕਹਿੰਦਾ ਹਾਂ ਮਹਾਰਾਜ ਗੱਲ ਇਹੋ ਹੀ ਸਮਝੋ, ਇਹ ਚੀਜ਼ਾਂ ਅਸੀਂ ਲੈ ਜਾਣੀਆਂ ਵਾ, ਬੰਦੇ ਮੈਂ ਨਾਲ ਆਂਦੇ ਆ, ਪਿਆਰ ਨਾਲ ਦੇ ਦੋਗੇ ਤੇ ਤਾਂ ਵੀ ਠੀਕ ਆ, ਨਹੀਂ ਤੇ ਡਾਂਗ ਸੋਟੇ ਨਾਲ ਖੜਦੀਆਂ ਸਾਨੂੰ ਆਉਂਦੀਆਂ। ਮਹਾਰਾਜ ਦੇ ਕੋਲ ਖਲੋਤਾ ਸੀ ਭਾਈ ਦਇਆ ਰਾਮ, ਜਿਹੜਾ ਮੁੜ ਕੇ ਦਇਆ ਸਿੰਘ ਬਣੂਗਾ। ਭਾਈ ਦਇਆ ਰਾਮ ਅੱਗੇ ਹੋ ਕੇ ਕਹਿੰਦਾ ਪੰਡਤ ਜੀ ਹਾਂ ਮਗਰਲੀ ਚੀਜ਼ ਸਾਨੂੰ ਵਾਹਵਾ ਫਿੱਟ ਪੈਂਦੀ ਆ, ਡਾਂਗ ਸੋਟੇ ਵਾਲਾ ਕੰਮ ਆਪਾਂ ਕਰ ਲੈਨੇ ਆ, ਜੇ ਮਰਦ ਦਾ ਬੱਚਾ ਤੇ ਇੱਕ ਚੀਜ਼ ਨੂੰ ਹੱਥ ਲਾ ਕੇ ਵਿਖਾ, ਤੇਰੇ ਗਿੱਟੇ ਨਾ ਝਾੜ ਦਈਏ ਤੇ ਫੇਰ ਆਖੀ ਸਾਨੂੰ। ਉਹਦੇ ਪੰਡਤ ਦੇ ਨਾਲ ਵੀਹ ਜਾਣੇ ਸੀ ਨਾ, ਉਹਦੇ ਅੱਡੀਆਂ ਨੂੰ ਥੁੱਕ ਲਾ ਕੇ ਕਿੱਲਾ ਕਿੱਲਾ ਭੱਜ ਵੀ ਗਿਆ ਤੇ ਪੰਡਤ ਇਕੱਲਾ ਹੀ ਉੱਥੇ ਕਾਬੂ ਆ ਗਿਆ।
ਸਿੱਖਾਂ ਨੇ ਧੂ ਧੂ ਕੇ ਕਦੇ ਇੱਧਰ ਕਦੇ ਇੱਧਰ ਕੁੱਟ ਕੁੱਟ ਕੇ ਕਸ਼ਮੀਰ ਦੇ ਸੇਬ ਵਰਗੀਆਂ ਗੱਲਾਂ ਲਾਲ ਕਰ ਦਿੱਤੀਆਂ। ਪੰਡਤ ਦੀ ਟੁੱਟ ਗਈ ਬਾਂਹ ਤੇ ਪੱਗ ਬੰਨੇ ਪੁੱਠੀ। ਅੱਜ ਵੀ ਪਹਾੜੀਏ ਪੱਗ ਪੁੱਠੀ ਬੰਨਦੇ ਆ। ਪੰਡਤ ਪੱਗ ਬੰਨੇ ਪੁੱਠੀ ਤੇ ਭਾਈ ਦਇਆ ਰਾਮ ਆਵਾਜ਼ ਮਾਰ ਕੇ ਕਹਿੰਦਾ, ਪੰਡਤਾ ਪੱਗ ਪੁੱਠੀ ਬੰਨਦਾ। ਕਹਿੰਦਾ ਸਿੱਧੀ ਉਦਣ ਬੰਨਣੀ ਆ ਜਦਣ ਤੁਹਾਡਾ ਆਨੰਦਪੁਰ ਵੀ ਢਾ ਦਿੱਤਾ ਤੇ ਜਦਣ ਤੁਹਾਨੂੰ ਬਿਲਕੁਲ ਖਤਮ ਕਰ ਦਿੱਤਾ। ਤੇ ਕੋਲ ਖਲੋਤੇ ਸ਼ਹਿਨਸ਼ਾਹ ਦੋ ਆਲਮ ਨੇ ਆਖਿਆ, ਪੰਡਤ ਜੀ ਨਾ ਆਨੰਦਪੁਰ ਢੱਠਣਾ ਤੇ ਨਾ ਤੁਹਾਡੀਆਂ ਪੱਗਾਂ ਸਿੱਧੀਆਂ ਹੋਣੀਆਂ, ਸਾਰੀ ਉਮਰ ਵੇਖਿਓ ਜਾ ਕੇ। ਅੱਜ ਵੀ ਪੁੱਠੀਆਂ ਤੁਰੀਆਂ ਫਿਰਦੀਆਂ। ਪੰਡਤ ਆ ਗਿਆ ਕੁੱਟ ਖਾ ਕੇ ਰਾਜੇ ਦੇ ਕੋਲ। ਰਾਜਾ ਅੱਡੀਆਂ ਚੁੱਕ ਚੁੱਕ ਵੇਖੇ ਸਮਾਨ ਕਿੱਥੇ ਆ। ਪੰਡਤ ਆਵਾਜ਼ ਮਾਰ ਕੇ ਕਹਿੰਦਾ, ਸਮਾਨ ਬਾਅਦ ਚ ਦਿਆਂਗੇ, ਪਹਿਲਾਂ ਸੇਕ ਦਾ ਪ੍ਰਬੰਧ ਕਰ। ਕਹਿੰਦਾ ਕਿਹਨੂੰ ਦੇਣਾ? ਕਹਿੰਦਾ ਮੈਨੂੰ ਦੇਣਾ। ਕਹਿੰਦਾ ਕਿੱਥੇ? ਕਹਿੰਦਾ ਦੱਸਣ ਵਾਲੀ ਗੱਲਬਾਤ ਹੀ ਕੋਈ ਨਹੀਂ, ਜਿੱਥੇ ਜਿੱਥੇ ਮੈਨੂੰ ਡਾਂਗ ਫਿਰੀ ਆ। ਗੁਰੂ ਕਹਿੰਦਾ ਵੀ ਜੇ ਹਿੰਮਤ ਆ ਤੇ ਚੀਜ਼ਾਂ ਖੋ ਕੇ ਲੈ ਜਾਓ, ਨਹੀਂ ਤੇ ਘਰ ਬੈਠੋ ਆਨੰਦ ਲਓ। ਰਾਜੇ ਨੇ ਲਿਖੀ ਮਹਾਰਾਜ ਨੂੰ ਚਿੱਠੀ, ਉਹਦੇ 'ਚ ਲਿਖੀਆਂ ਧਮਕੀਆਂ ਤੇ ਚਿੱਠੀ ਆਈ ਮਹਾਰਾਜ ਕੋਲ ਤੇ ਮਹਾਰਾਜ ਨੇ ਚਿੱਠੀ ਦਾ ਜਵਾਬ ਚਿੱਠੀ ਦੇ ਵਿੱਚ।
ਅੱਗੋਂ ਲਿਖਿਆ ਹੋ
ਲਾਲ ਸੀ ਲਾਲ ਸੀ
ਵੱਖਰਾ ਜੋਸ਼ ਦੇ ਨਾਲ ਸੀ ਆਪ ਬੋਲੇ ਗੱਜ ਕੇ। ਅੱਗੋਂ ਲਿਖਿਆ ਸੱਚੀ ਸਰਕਾਰ ਨੇ, ਭੀਮ ਚੰਦ ਤੂੰ ਸੁਣੀ ਲੈ ਧਿਆਨ, ਤੈਨੂੰ ਫੌਜ ਤੇ ਹਕੂਮਤਾਂ ਦਾ ਮਾਣ ਹੈ। ਤੈਨੂੰ ਫੌਜ ਤੇ ਹਕੂਮਤਾਂ ਦਾ ਮਾਣ ਹੈ, ਸਾਡਾ ਆਸਰਾ ਇੱਕੋ ਭਗਵਾਨ।
ਪੁੱਠੀ।
ਹੋ ਜੂ ਉਦੋਂ ਭੀਮ ਚੰਦਾ ਪ੍ਰਿਥਵੀ। ਪੱਠੀ ਹੋ ਜੂ ਉਦੋਂ ਭੀਮ ਚੰਦਾ ਪ੍ਰਿਥਵੀ, ਜਿੱਦਣ ਸ਼ੇਰਾਂ ਨੂੰ ਦਾ ਲੱਗ ਪੈ ਡਰਾਉਣ, ਛੇਤੀ ਲੈ ਆ ਤੂੰ ਲਸ਼ਕਰ ਚਾੜ ਕੇ। ਛੇਤੀ ਲੈ ਆ ਤੂੰ ਲਸ਼ਕਰ ਚਾੜ ਕੇ, ਜਿਹੜੇ ਸੂਰਮੇ ਤੇਰੇ ਬਲਵਾਨ, ਨਾਲ ਸੱਦ ਲੈ ਤੂੰ ਔਰੰਗਜ਼ੇਬ ਨੂੰ। ਨਾਲ ਸੱਦ ਲੈ ਤੂੰ ਔਰੰਗਜ਼ੇਬ ਨੂੰ, ਜਿਹੜਾ ਤੁਸਾਂ ਦਾ ਵੱਡਾ ਮਿਹਰਬਾਨ। ਜੰਜੂ ਲੈਂਦੇ ਸੀ ਹੋ ਮੇਰੀ ਦਾਦ ਓਏ, ਜੰਜੂ ਲੈਂਦੇ ਸੀ ਜਾਂ ਵਿੱਚ ਕਸ਼ਮੀਰ ਦੇ, ਕਿੱਥੇ ਗਈ ਸੀ ਉਦੋਂ ਰਾਜਪੂਤੀਆਂ। ਤੇ ਇਹੋ ਜਿਹੇ ਛਤਰੀ ਸਜਾਉਣ ਦੇ, ਤੇ ਇਹੋ ਜਿਹੇ ਛਤਰੀ ਸਜਾਉਣ ਦੇ, ਕੀਤੀ ਗੈਰਾਂ ਦੀ ਗੁਲਾਮੀ ਪਰਵਾਨ। ਜੇਕਰ ਲੜਨ ਮਰਨ ਦਾ ਸ਼ੌਂਕ ਹੈ, ਜੇਕਰ ਲੜਨ ਮਰਨ ਦਾ ਸ਼ੌਂਕ ਹੈ, ਕਿਉਂ ਨੀ ਦੇਸ਼ ਉੱਤੋਂ ਹੁੰਦੇ ਕੁਰਬਾਨ।
ਛੱਡੋ ਈਰਖਾ ਤੇ ਸਾਡੇ ਨਾਲ ਆ ਮਿਲੋ, ਛੱਡੋ ਈਰਖਾ ਤੇ ਸਾਡੇ ਨਾਲ ਆ ਮਿਲੋ, ਸਾਰੇ ਹਿੰਦ ਦੀ ਹੋਵੇ ਕਲਿਆਣ। ਨਾ ਮੈਂ ਡਰਾਂ ਤੇ ਨਾ ਕਿਸੇ ਨੂੰ ਡਰਾਉਂਦਾ, ਨਾ ਮੈਂ ਡਰਾਂ ਤੇ ਨਾ ਕਿਸੇ ਨੂੰ ਡਰਾਉਂਦਾ, ਵੈਰੀ ਜ਼ਾਲਮਾਂ ਦਾ ਮਾੜਿਆਂ ਦੀ ਜਾਨ। ਸੱਚ ਧਰਮ ਦੇ ਹੀ ਰਹਿਣਗੇ ਸੀਤਲਾ, ਸੱਚ ਧਰਮ ਦੇ ਹੀ ਰਹਿਣਗੇ ਸੀਤਲਾ, ਸਦਾ ਜੱਗ ਉੱਤੇ ਝੂਲਦੇ ਨਿਸ਼ਾਨ। ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ, ਸਤਿਗੁਰਾਂ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਨੇ ਚਿੱਠੀ ਲਿਖੀ ਰਾਜੇ ਭੀਮ ਚੰਦ ਨੂੰ। ਭੀਮ ਚੰਦ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਿਆ ਮਹਾਰਾਜ। ਮਹਾਰਾਜ ਨੇ ਕਿਹਾ ਭੀਮ ਚੰਦਾ, ਸਾਡੇ ਮਨ 'ਚ ਕੋਈ ਈਰਖਾ ਨਹੀਂ, ਚੀਜ਼ਾਂ ਚਾਹੀਦੀਆਂ ਸੀ। ਤੂੰ ਨੀਲੇ ਘੋੜੇ ਦੀ ਗੱਲ ਕੀਤੀ, ਤੇਰੀ ਨੀਅਤ ਮੰਗਣ ਵਾਲੀ ਚਾਹੀਦੀ, ਇੱਕ ਨਹੀਂ ਦੋ ਘੋੜੇ ਦੇ ਕੇ ਤੋਰਨਾ ਸੀ ਅਸੀਂ। ਤੂੰ ਪਸ਼ਮੀਨੇ ਦੀ ਚਾਨਣੀ ਇੱਕ ਮੰਗੀ, ਤੇਰੀ ਨੀਅਤ ਚ ਖੋਟ ਨਾ ਹੁੰਦੀ, ਅਸੀਂ ਪੰਜ ਵੀ ਦੇ ਸਕਦੇ ਸਾਂ। ਇਥੇ ਵਾਧੂ ਕੁਝ ਆ, ਗੁਰੂ ਨਾਨਕ ਦੇ ਘਰ ਚ ਘਾਟਾ ਥੋੜਾ ਕਿਸੇ ਚੀਜ਼ ਦਾ। ਪਰ ਕਮਲਿਆ ਤੂੰ ਤੇ ਗੁਰੂ ਨਾਨਕ ਦੇ ਘਰ ਨੂੰ ਛਲਣ ਲੱਗ ਪਿਓ। ਅਸੀਂ ਉਹ ਬੰਦੇ ਆ ਜਿਨ੍ਹਾਂ ਨੇ ਇੱਕ ਆਵਾਜ਼ ਉੱਤੇ ਚਾਂਦਨੀ ਚੌਂਕ 'ਚ ਸੀਸ ਦੇ ਦਿੱਤੇ ਸੀ। ਸਾਡੇ ਬਾਪੂ ਨੇ ਦਿੱਤਾ ਸੀ ਨਾ ਸੀਸ। ਫਿਰ ਤੈਨੂੰ ਕਿੱਦਾਂ ਲੱਗਾ ਵੀ ਜਿਹੜੇ ਬੰਦੇ ਸੀਸ ਦੇ ਸਕਦੇ ਆ ਦੂਜਿਆਂ ਵਾਸਤੇ, ਆ ਹਾਥੀ ਘੋੜੇ ਤੇ ਸਾਡੇ ਲਈ ਮਾਮੂਲੀ ਚੀਜ਼ਾਂ ਸੀ। ਪਰ ਤੇਰੀ ਨੀਅਤ ਮੰਗਣ ਦੀ ਨਹੀਂ ਸੀ, ਤੇਰੀ ਨੀਅਤ ਛਲਣ ਦੀ ਸੀ। ਤੂੰ ਖੋਟੀ ਨੀਅਤ ਰੱਖੀ। ਹਾਂ, ਅਜੇ ਵੀ ਕੁਝ ਨਹੀਂ ਵਿਗੜਿਆ, ਮੁਹੱਬਤ ਨਾਲ ਮੰਗੇ ਸਾਰੀਆਂ ਚੀਜ਼ਾਂ ਚੁੱਕ ਤੇ ਲੈ ਜਾ। ਪਰ ਜਿਹੜੀਆਂ ਚਿੱਠੀ 'ਚ ਤੂੰ ਗੱਲਾਂ ਕਰਦਾ ਨਾ, ਰਾਜਪੂਤੀ ਬਹਾਦਰ ਯੋਧਾ ਕਸ਼ਤਰੀ ਖਾਨਦਾਨ ਮੇਰਾ, ਸਾਨੂੰ ਪਤਾ ਤੇਰੇ ਰਾਜਪੂਤੀ ਖਾਨਦਾਨ ਦਾ। ਤੁਹਾਡੀ ਤਲਵਾਰ ਉਦਣ ਕਿੱਥੇ ਸੀ ਜਿੱਦਣ ਤੁਹਾਡੇ ਜਨੇਊ ਔਰੰਗਜ਼ੇਬ ਲਾਹੁੰਦਾ ਸੀ? ਟੱਬਰ ਤੇ ਤੁਸੀਂ ਰਾਜਾ ਮਾਨ ਸਿੰਘ ਦਾ ਹੀ ਹੋ ਨਾ। ਢਾਡੀ ਸਿੰਘਾਂ ਨੇ ਵਾਰ ਚ ਨਾਂ ਲਿਆ ਰਾਜੇ ਮਾਨ ਸਿੰਘ ਦਾ। ਮਾਨ ਸਿੰਘ ਉਹ ਆ, ਇੱਕ ਬੰਨੇ ਅਕਬਰ ਦੇ ਨਾਲ ਰਾਣਾ ਸੰਗਰਾਮ ਲੜਦਾ ਸੀ ਤੇ ਮਾਨ ਸਿੰਘ ਨੂੰ ਪਤਾ ਲੱਗਾ ਵੀ ਗੱਦੀ ਮੇਰੀ ਵੀ ਜਾ ਸਕਦੀ ਆ। ਉਹ ਆਪਣੀ ਭੈਣ ਲੈ ਕੇ ਤੇ ਅਕਬਰ ਦੇ ਘਰ ਚਲ ਗਿਆ, ਕਹਿੰਦਾ ਮੇਰੀ ਭੈਣ ਨਾਲ ਰਿਸ਼ਤਾ ਰੱਖ ਲਾ ਤੇ ਮੇਰਾ ਰਾਜ ਭਾਗ ਛੱਡ ਦੇ। ਮਾਰਿਆ ਕਹਿੰਦੇ ਤੁਸੀਂ ਤੇ ਉਹ ਬੰਦੇ ਜੇ ਜਿਨ੍ਹਾਂ ਨੇ ਕੁਰਸੀਆਂ ਲੈਣ ਵਾਸਤੇ ਆਪਣੀਆਂ ਭੈਣਾਂ ਦੇ ਡੋਲੇ ਦਿੱਤੇ।
ਆ ਸੀ ਮਹਾਰਾਜ ਨੇ ਦੁੱਖ ਦੀ ਰਗ ਤੇ ਹੱਥ ਰੱਖਿਆ ਉਹਨਾਂ ਦੀ ਤੇ। ਰਾਜਾ ਆਵਾਜ਼ ਮਾਰ ਕੇ ਕਹਿੰਦਾ ਲੜਾਈ ਹੁਣੇ ਹੋਊ, ਚੀਜ਼ਾਂ ਵੀ ਖੋਹਣੀਆਂ, ਗੁਰੂ ਨੂੰ ਬੰਨ ਕੇ ਦਿੱਲੀ ਦੀ ਧਰਤੀ ਤੇ ਵੀ ਲੈ ਕੇ ਜਾਣਾ।